ਮਨ ਮਾਇਆ ਮੈਂ ਫਦ ਰਹਿਓ ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਹਰ ਭਜਨ ਬਿਨ ਜੀਵਨ ਕੋਨੇ ਕਾਮ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ ਇਹ ਤੀਹਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ। ਆਓ ਇਸ ਸ਼ਲੋਕ ਰਾਹੀਂ ਸਤਿਗੁਰੂ ਜੀ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰੀਏ। ਸਾਧ ਸੰਗਤ ਜੀ, ਹੁਣ ਤੱਕ ਅਸੀਂ ਸਤਿਗੁਰਾਂ ਦੇ ਉਨੱਤੀ ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ। ਅੱਜ ਅਸੀਂ ਇਸ ਤੀਹਵੇਂ ਸ਼ਲੋਕ ਦਾ ਪਾਠ ਸ਼ਰਵਣ ਕੀਤਾ ਹੈ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਮਨ ਮਾਇਆ ਮੈਂ ਫਦ ਰਹਿਓ ਬਿਸਰਿਓ ਗੋਬਿੰਦ ਨਾਮ। ਕਹਿੰਦੇ ਜਿਹੜਾ ਸਾਡਾ ਮਨ ਹੈ, ਇਹ ਮਾਇਆ ਦੇ ਮੋਹ ਦੇ ਵਿੱਚ ਫਸਿਆ ਹੋਇਆ ਹੈ। ਜਦੋਂ ਮਨ ਸਾਡਾ ਮਾਇਆ ਦੇ ਮੋਹ ਵਿੱਚ ਫਸ ਗਿਆ, ਮਾਇਆ ਦੇ ਮੋਹ ਵਿੱਚ ਲੱਗ ਗਿਆ, ਤੇ ਫਿਰ ਕੀ ਹੋਇਆ? ਬਿਸਰਿਓ ਗੋਬਿੰਦ ਨਾਮ। ਕਹਿੰਦੇ ਸਾਨੂੰ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਭੁੱਲ ਗਿਆ। ਹੁਣ ਵੇਖੋ ਸਾਧ ਸੰਗਤ ਜੀ, ਮਾਇਆ ਦੀ ਗੱਲ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਹਲੇ ਹਰੇਕ ਸ਼ਲੋਕ ਅੰਦਰ ਕਰ ਰਹੇ ਨੇ, ਮਾਇਆ ਦੀ ਤੇ ਉਸ ਪਰਮਾਤਮਾ ਦੇ ਨਾਮ ਦੀ, ਕਿ ਕਿਵੇਂ ਸਾਡਾ ਮਨ ਉਸ ਮਾਇਆ ਦੇ ਮੋਹ ਵਿੱਚ, ਮਾਇਆ ਦੇ ਮੋਹ ਦੇ ਚਿੱਕੜ ਦੇ ਵਿੱਚ ਲੱਗਾ ਹੋਇਆ ਹੈ, ਫਸਿਆ ਹੋਇਆ ਹੈ। ਤੇ ਜਿਹੜਾ ਮਨ ਹੈ, ਮਨ ਨੂੰ ਸਤਿਗੁਰਾਂ ਨੇ ਗੁਰਬਾਣੀ ਅੰਦਰ ਅਨੇਕਾਂ ਮਨ ਦੀਆਂ ਅਵਸਥਾਵਾਂ ਬਿਆਨ ਕੀਤੀਆਂ ਨੇ। ਮਨ ਨੂੰ ਅੰਨਾ ਵੀ ਲਿਖਿਆ ਹੈ, ਮਨ ਨੂੰ ਕੁੱਤੇ ਕੂੜਿਆਰ, ਇਹ ਵੀ ਸ਼ਬਦ ਜਿਹੜੇ ਗੁਰਬਾਣੀ ਵਿੱਚ ਲਿਖੇ ਹੋਏ ਨੇ। ਜਦੋਂ ਮਨ ਮਾਇਆ ਵਾਲੇ ਪਾਸੇ ਲੱਗ ਗਿਆ, ਪਰਮੇਸ਼ਰ ਦੇ ਨਾਮ ਨੂੰ ਭੁੱਲ ਗਿਆ, ਉਸ ਹਾਲਤ ਨੂੰ ਵੀ ਗੁਰਬਾਣੀ ਵਿੱਚ ਬਿਆਨ ਕੀਤਾ ਹੈ, ਸੁਣ ਮਨ ਅੰਧੇ ਕੁੱਤੇ ਕੂੜਿਆਰ। ਕਹਿੰਦੇ ਹੇ ਅੰਨਿਆ ਮਨਾ ਸੁਣ, ਹੇ ਕੁੱਤਿਆ ਮਨਾ ਸੁਣ, ਹੇ ਕੂੜਿਆਰ, ਕੂੜਿਆਰ ਦਾ ਅਰਥ ਹੁੰਦਾ ਝੂਠਾ, ਹੇ ਝੂਠਿਆ ਮਨਾ ਸੁਣ। ਹੁਣ ਜਦੋਂ ਮਨ ਮਾਇਆ ਵਿੱਚ ਫਸ ਗਿਆ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਉਹਦੀ ਭਗਤੀ ਨੂੰ, ਉਹਦੇ ਨਾਮ ਨੂੰ ਛੱਡ ਕੇ ਮਾਇਆ ਦੇ ਮੋਹ ਵਿੱਚ ਫਸ ਜਾਂਦਾ ਹੈ, ਫਿਰ ਸਤਿਗੁਰੂ ਜੀ ਇਸ ਮਨ ਨੂੰ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਸੰਬੋਧਨ ਕਰਦੇ ਨੇ। ਤੇ ਉਦਾਂ ਸਤਿਗੁਰਾਂ ਨੇ ਗੁਰਬਾਣੀ ਅੰਦਰ ਮਨ ਨੂੰ ਇਹ ਵੀ ਲਿਖਿਆ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ। ਸਤਿਗੁਰਾਂ ਨੇ ਆਖਿਆ, ਹੇ ਮਨਾ, ਤੂੰ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਹੈ, ਤੂੰ ਜੋਤ ਸਰੂਪ ਹੈ, ਤੇ ਤੂੰ ਆਪਣੇ ਮੂਲ ਨੂੰ ਪਹਿਚਾਣ, ਆਪਣੇ ਮੁੱਢ ਦੀ ਪਹਿਚਾਣ ਕਰ। ਹੁਣ ਤੂੰ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਲੱਭਦਾ ਹੈ ਤੇ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਫਿਰ ਕਿਤੇ ਦੂਰ ਨਹੀਂ ਬੈਠਾ ਆ। ਜਿਸ ਗੋਬਿੰਦ ਦੀ ਅਸੀਂ ਤਲਾਸ਼ ਕਰਾਂਗੇ, ਜੇ ਅਸੀਂ ਗੋਬਿੰਦ ਦੇ ਰਸਤੇ ਤੇ ਤੁਰਾਂਗੇ, ਜੇ ਅਸੀਂ ਕਿਸੇ ਨੂੰ ਪੁੱਛਾਂਗੇ, ਹੋ ਸਕਦਾ ਹੈ ਕੋਈ ਮਨੁੱਖ ਸਾਨੂੰ ਭਟਕਣਾ ਦੇ ਵਿੱਚ ਪਾ ਦੇਵੇ, ਪਰ ਜੇ ਅਸੀਂ ਗੁਰੂ ਕੋਲੋਂ ਪੁੱਛਾਂਗੇ ਨਾ, ਤੇ ਗੁਰੂ ਜੀ ਕਹਿਣਗੇ ਭਾਈ ਉਹ ਕਿਤੇ ਦੂਰ ਨਹੀਂ, ਉਹ ਤੇਰੇ ਅੰਦਰ, ਤੇਰੇ ਕੋਲ, ਤੇਰੇ ਹਿਰਦੇ ਦੇ ਵਿੱਚ ਵਸਿਆ ਹੋਇਆ ਹੈ। ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਣ। ਕਹਿੰਦੇ ਹੇ ਮਨਾ ਹਰ ਜੀ ਤੇਰੇ ਨਾਲ ਹੈ, ਕਿਤੇ ਦੂਰ ਨਹੀਂ, ਗੁਰਮਤੀ ਰੰਗ ਮਾਣ। ਗੁਰੂ ਦੀ ਮੱਤ ਤੇ ਤੁਰਿਆ, ਗੁਰੂ ਦੀ ਗੁਰੂ ਦੀ ਸਿੱਖਿਆ ਪ੍ਰਾਪਤ ਕਰਕੇ ਇਹ ਰੰਗ ਤੂੰ ਮਾਣ ਸਕਦਾ ਹੈ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ ਸਕਦਾ ਹੈ। ਤੇ ਹੁਣ ਸਾਡਾ ਮਨ ਉਸ ਗੋਬਿੰਦ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੋਂ ਜੇ ਵਿਛੜਿਆ ਹੋਇਆ ਹੈ, ਤੇ ਫਿਰ ਸਾਹਿਬ ਕਹਿੰਦੇ ਤੁਹਾਡਾ ਮਨ ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਹੈ। ਅੱਜ ਤੀਹਵੇਂ ਸ਼ਲੋਕ ਅੰਦਰ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸਾਨੂੰ ਇਹੀ ਸਮਝਾ ਰਹੇ ਨੇ, ਮਨ ਮਾਇਆ ਮੈਂ ਫੱਦ ਰਹਿਓ, ਫਸਿਆ ਹੈ, ਚੰਗੀ ਤਰ੍ਹਾਂ ਮਾਇਆ ਨੇ ਇਸ ਮਨ ਨੂੰ ਜਕੜਿਆ ਹੋਇਆ ਹੈ, ਪਕੜਿਆ ਹੋਇਆ ਹੈ, ਆਪਣੇ ਜਾਲ ਦੇ ਵਿੱਚ ਫਸਾਇਆ ਹੋਇਆ ਹੈ। ਮਨ ਮਾਇਆ ਮੈਂ ਫੱਦ ਰਹਿਓ ਬਿਸਰਿਓ ਗੋਬਿੰਦ ਨਾਮ। ਹੁਣ ਗੋਬਿੰਦ ਦਾ ਨਾਮ ਵਿਸਰ ਗਿਆ, ਕਿਉਂਕਿ ਮਨ ਮਾਇਆ ਦੀ ਦੌੜ ਵਾਲੇ ਪਾਸੇ ਭੱਜ ਗਿਆ ਤੇ ਗੋਬਿੰਦ ਦਾ ਨਾਮ ਆਪੇ ਜਿਹੜਾ ਉਹ ਵਿਸਰ ਜਾਣਾ ਹੈ। ਜਿੱਥੇ ਨਾਮ ਹੈ ਉੱਥੇ ਮਾਇਆ ਨਹੀਂ ਹੈ, ਜਿੱਥੇ ਮਾਇਆ ਹੈ ਉੱਥੇ ਨਾਮ ਨਹੀਂ ਹੈ। ਭਾਵ ਜਿੱਥੇ ਨਾਮ ਦਾ ਪ੍ਰਭਾਵ ਹੈ ਮਨੁੱਖ ਦੇ ਅੰਦਰ, ਉੱਥੇ ਉਹਨਾਂ ਵਿਸ਼ੇ ਵਿਕਾਰਾਂ ਦਾ, ਮਾਇਆ ਦਾ ਪ੍ਰਭਾਵ ਨਹੀਂ ਹੁੰਦਾ। ਤੇ ਸਾਧ ਸੰਗਤ, ਮਾਇਆ ਫਿਰ ਇਹੋ ਜਿਹੀ ਮੋਹਣੀ ਚੀਜ਼ ਹੈ, ਜਿੰਨੇ ਵੀ ਜੀਵ ਨੇ ਸਾਹਿਬ ਕਹਿੰਦੇ ਸੰਸਾਰ ਦੇ, ਇਹ ਮਾਇਆ ਨੇ ਆਪਣੇ ਕਲਾਵੇ ਦੇ ਵਿੱਚ ਲਏ ਹੋਏ ਨੇ। ਮਾਇਆ ਐਸੀ ਮੋਹਣੀ ਭਾਈ, ਜੇਤੇ ਜੀ ਤੇਤੇ ਡਹਿਕਾਈ। ਕਹਿੰਦੇ ਐਸੀ ਮੋਹਣ ਵਾਲੀ ਹੈ ਮਾਇਆ, ਐਸੀ ਮੋਹਣੀ ਹੈ ਮਾਇਆ, ਜੇਤੇ ਜੀ ਜਿੰਨੇ ਵੀ ਜੀਵ ਇਹਦੇ ਵਿੱਚ ਫਸਦੇ ਨੇ, ਤੇਤੇ ਡਹਿਕਾਈ। ਡਹਿਕਾਈ ਦਾ ਅਰਥ ਹੈ ਉਹਨੂੰ ਡਲਾਉਂਦੀ ਹੈ, ਭਾਵ ਭਰਮਾਂ ਦੇ ਵਿੱਚ, ਭਟਕਣਾ ਦੇ ਵਿੱਚ ਪਾ ਦਿੰਦੀ ਹੈ ਇਹ ਮਾਇਆ, ਜਿਹੜਾ ਉਹਦੇ ਚੁੰਗਲ ਦੇ ਵਿੱਚ ਫਸ ਜਾਂਦਾ ਹੈ। ਤੇ ਸਾਧ ਸੰਗਤ ਜੀ, ਜੇ ਕੋਈ ਮਨੁੱਖ ਕਵੇ, ਹੁਣ ਮਾਇਆ ਦੇ ਵਿੱਚ ਫਸ ਕੇ ਜੇ ਕੋਈ ਮਨੁੱਖ ਕਵੇ ਕਿ ਮੈਂ ਸਦੀਵੀ ਸੁੱਖ ਪ੍ਰਾਪਤ ਕਰ ਲਵਾਂਗਾ, ਇਹ ਮਾਇਆ ਮੇਰਾ ਹਰੇਕ ਥਾਂ ਹਰੇਕ ਜਗ੍ਹਾ ਮੇਰਾ ਸਾਥ ਨਿਭਾਵੇਗੀ? ਸਾਹਿਬ ਨੇ ਆਖਿਆ ਨਹੀਂ, ਇਹ ਮਾਇਆ ਤੁਹਾਡਾ ਸਾਥ ਨਹੀਂ ਨਿਭਾਉਣ ਵਾਲੀ। ਸਾਥ ਨਿਭਾਉਣਾ ਹੈ ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੇ ਇੱਥੇ ਵੀ ਤੇ ਉੱਥੇ ਵੀ, ਹੁਣ ਵਾਲੇ ਸਮੇਂ ਵਿੱਚ ਵੀ, ਆਉਣ ਵਾਲੇ ਸਮੇਂ ਵਿੱਚ ਵੀ, ਹਲਤ ਵਿੱਚ ਵੀ, ਪਲਤ ਵਿੱਚ ਵੀ, ਲੋਕ ਵਿੱਚ ਵੀ, ਪਰਲੋਕ ਵਿੱਚ ਵੀ ਜੇ ਸਹਾਇਤਾ ਕਰਨੀ ਹੈ ਤੇ ਨਾਮ ਨੇ ਕਰਨੀ ਹੈ, ਮਾਇਆ ਨੇ ਸਹਾਇਤਾ ਨਹੀਂ ਕਰਨੀ। ਸਾਹਿਬ ਨੇ ਆਖਿਆ ਮਾਇਆ ਬਾਬਾ ਮਾਇਆ ਸਾਥ ਨਾ ਹੋਏ। ਕਹਿੰਦੇ ਹੇ ਬਾਬਾ, ਬਾਬਾ ਦਾ ਅਰਥ ਹੈ ਹੇ ਭਾਈ, ਮਾਇਆ ਸਾਥ ਨਾ ਹੋਏ। ਕਹਿੰਦੇ ਮਾਇਆ ਤੇਰੇ ਸਾਥ ਨਿਭਣ ਵਾਲੀ ਨਹੀਂ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ। ਕਹਿੰਦੇ ਇਸ ਮਾਇਆ ਨੇ ਵੈਸੇ ਸਾਰੇ ਜਗਤ ਨੂੰ ਮੋਹਿਆ ਹੋਇਆ ਹੈ, ਆਪਣੇ ਕਲਾਵੇ ਦੇ ਵਿੱਚ ਲਿਆ ਹੋਇਆ ਹੈ। ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਏ। ਕਹਿੰਦੇ ਵਿਰਲਾ ਕੋਈ ਇਸ ਗੱਲ ਨੂੰ ਸਮਝਦਾ ਹੈ। ਤੇ ਉਹ ਵਿਰਲਾ ਕੌਣ ਹੈ? ਉਹ ਵਿਰਲਾ ਉਹੀ ਹੈ ਜਿਹੜਾ ਉਸ ਗੋਬਿੰਦ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪਦਾ ਹੈ, ਜਿਹਨੇ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕੀਤੇ ਨੇ। ਗੁਰਮਤੀ ਰੰਗ ਮਾਣ, ਭਾਵ ਜਿਹਨੇ ਗੁਰੂ ਦੀ ਮੱਤ ਤੇ ਤੁਰ ਕੇ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਰੰਗ ਮਾਣਿਆ ਹੈ। ਭਾਵ ਉਸ ਪਰਮਾਤਮਾ ਦੇ ਅਕਾਲ ਪੁਰਖ ਵਾਹਿਗੁਰੂ ਦੇ ਪ੍ਰੇਮ ਦੇ ਵਿੱਚ ਜਿਹੜਾ ਮਨੁੱਖ ਭਿੱਜਾ ਹੈ, ਉਹੀ ਮਨੁੱਖ ਇਸ ਗੱਲ ਨੂੰ ਸਮਝਦਾ ਹੈ ਕਿ ਭਾਈ ਇਹ ਮਾਇਆ ਜਿਹੜੀ ਹੈ ਸਾਰੇ ਜਗਤ ਨੂੰ ਇਸਨੇ ਮੋਹਿਆ ਹੋਇਆ ਹੈ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਅਗਲੀ ਪੰਕਤੀ ਅੰਦਰ ਫਰਮਾਨ ਕਰਦੇ ਨੇ, ਕਹੋ ਨਾਨਕ ਹਰ ਭਜਨ ਬਿਨ। ਕਹਿੰਦੇ ਹੇ ਨਾਨਕ, ਹਰੀ ਭਜਨ ਤੋਂ ਬਗੈਰ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਕਰਨ ਤੋਂ ਬਗੈਰ, ਉਹਦੇ ਗੁਣ ਗਾਉਣ ਤੋਂ ਬਗੈਰ ਜੀਵਨ ਕੌਨੇ ਕਾਮ। ਕਹਿੰਦੇ ਜੀਵਨ ਜਿਹੜਾ ਉਹ ਕਿਸੇ ਵੀ ਕੰਮ ਨਹੀਂ। ਭਾਵ ਗੋਬਿੰਦ ਦੇ ਨਾਮ ਤੋਂ ਬਗੈਰ ਮਨੁੱਖ ਜੀਵਨ ਆਪਣਾ ਜਿਹੜਾ ਉਹ ਅਜਾਈਂ ਗਵਾ ਰਿਹਾ ਹੈ, ਵਿਅਰਥ ਗਵਾ ਰਿਹਾ ਹੈ। ਜਿਵੇਂ ਸਤਿਗੁਰਾਂ ਨੇ ਸਾਨੂੰ ਪਹਿਲੇ ਸ਼ਲੋਕ ਅੰਦਰ ਹੀ ਫਰਮਾਨ ਕੀਤਾ ਸੀ, ਉਪਦੇਸ਼ ਬਖਸ਼ਿਸ਼ ਕੀਤਾ ਸੀ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਭਾਵ ਗੋਬਿੰਦ ਦੇ ਗੁਣ ਨਹੀਂ ਗਾਏ ਤੇ ਆਪਣੀ ਜ਼ਿੰਦਗੀ ਦਾ ਸਮਾਂ, ਆਪਣੇ ਜੀਵਨ ਦਾ ਸਮਾਂ, ਆਪਣੇ ਜੀਵਨ ਦਾ ਮਨੋਰਥ ਵਿਅਰਥ ਹੀ ਜਿਹੜਾ ਉਹ ਸਮਾਂ ਲੰਘਾ ਰਿਹਾ ਹੈ, ਲੰਘਾਈ ਜਾ ਰਿਹਾ ਹੈ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਵੀ ਫਰਮਾਨ ਕਰਦੇ ਨੇ, ਕਹੋ ਨਾਨਕ ਹਰ ਭਜਨ ਬਿਨ ਜੀਵਨ ਕੌਨੇ ਕਾਮ। ਹਰੀ ਭਜਨ ਤੋਂ ਬਗੈਰ ਸਾਡੀ ਜ਼ਿੰਦਗੀ ਦਾ ਸਮਾਂ ਵਿਅਰਥ ਹੈ, ਕਿਸੇ ਕੰਮ ਨਹੀਂ। ਸੋ ਸਾਧ ਸੰਗਤ ਜੀ, ਸਤਿਗੁਰੂ ਜੀ ਮਿਹਰ ਕਰਨ, ਦਇਆ ਕਰਨ। ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਆ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।